ਦਿੱਲੀ ਦੇ ਵਿੱਚ ਹੋਏ ਸਿੱਖਾਂ ਦੇ ਕਤਲੇਆਮ ਦੇ ਦੋਸ਼ੀ ਕਾਂਗਰਸੀ ਆਗੂ ਸੱਜਣ ਕੁਮਾਰ ਨੂੰ ਜਨਕਪੁਰੀ ਅਤੇ ਵਿਕਾਸਪੁਰੀ ਨਾਲ ਸੰਬੰਧਿਤ ਕਤਲੇਆਮ ਦੇ ਮਾਮਲੇ ਦੇ ਵਿੱਚ ਅਦਾਲਤ ਨੇ ਬਰੀ ਕਰ ਦਿੱਤਾ, ਜਿਸ ਤੋਂ ਬਾਅਦ ਹੁਣ ਸਿੱਖ ਸੰਸਥਾਵਾਂ, ਸਿੱਖ ਜਥੇਬੰਦੀਆਂ, ਸਿੱਖ ਆਗੂ ਅਤੇ ਪੀੜਤ ਪਰਿਵਾਰਾਂ ਦੇ ਵਿੱਚ ਕਾਫੀ ਰੋਸ ਨਜ਼ਰ ਆ ਰਿਹਾ ਹੈ। ਇੱਥੇ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਦਫ਼ਤਰ ਤੋਂ ਇੱਕ ਬਿਆਨ ਜਾਰੀ ਹੋਇਆ, ਜਿਸ ਦੇ ਵਿੱਚ ਧਾਮੀ ਨੇ ਕਿਹਾ ਕਿ ਅਦਾਲਤ ਦੇ ਇਸ ਫੈਸਲੇ ਨੇ ਉਹਨਾਂ ਪੀੜਤ ਪਰਿਵਾਰਾਂ ਨੂੰ ਮਾਨਸਿਕ ਤੌਰ ਤੇ ਗਹਿਰੀ ਸੱਟ ਮਾਰੀ ਹੈ, ਜੋ ਲੰਮੇ ਸਮੇਂ ਤੋਂ ਇਨਸਾਫ ਦੀ ਲੜਾਈ ਲੜ ਰਹੇ ਨੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਨਵੰਬਰ ਉੱਨੀ ਸੌ ਚੁਰਾਸੀ ਦਾ ਸਿੱਖ ਕਤਲੇਆਮ ਇਤਿਹਾਸ ਅੰਦਰ ਕਰੂਰ ਕਾਰੇ ਵਜੋਂ ਦਰਜ ਹੈ, ਜਦੋਂ ਸਰਕਾਰੀ ਸ਼ਹਿ ਤੇ ਸਿੱਖਾਂ ਨੂੰ ਵਹਿਸ਼ੀਆਨਾ ਢੰਗ ਦੇ ਨਾਲ ਨਿਸ਼ਾਨਾ ਬਣਾਇਆ ਗਿਆ। ਉਹਨਾਂ ਨੇ ਕਿਹਾ ਕਿ ਸਿੱਖ ਸੰਸਥਾਵਾਂ ਤੇ ਪੀੜਤ ਪਰਿਵਾਰਾਂ ਕਰੀਬ ਇਕਤਾਲੀ ਸਾਲਾਂ ਤੋਂ ਇਨਸਾਫ ਦੀ ਲੜਾਈ ਲੜ ਰਹੇ ਨੇ। ਇੰਨੀ ਲੰਮੀ ਲੜਾਈ ਲੜਨ ਤੋਂ ਬਾਅਦ ਅਦਾਲਤ ਦਾ ਇਹ ਫੈਸਲਾ ਪੀੜਤਾਂ ਦੇ ਨਾਲ ਨਾਲ ਸਮੁੱਚੀ ਕੌਮ ਨੂੰ ਵੱਡੀ ਪੀੜਾ ਦੇਣ ਵਾਲਾ ਹੈ। ਉਹਨਾਂ ਕਿਹਾ ਕਿ ਕਾਂਗਰਸੀ ਆਗੂ ਸੱਜਣ ਕੁਮਾਰ ਸਾਫ਼ ਤੌਰ ਤੇ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਦਾ ਦੋਸ਼ੀ ਹੈ ਅਤੇ ਉਹ ਪਹਿਲਾਂ ਵੀ ਇਸ ਕੇਸ ਦੇ ਵਿੱਚ ਸਜ਼ਾ ਭੁਗਤ ਰਿਹਾ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਿੱਖ ਕਤਲੇਆਮ ਦੇ ਦੋਸ਼ੀ ਸੱਜਣ ਕੁਮਾਰ ਨੂੰ ਇਹਨਾਂ ਮਾਮਲਿਆਂ ਦੇ ਵਿੱਚ ਸਜ਼ਾ ਤੋਂ ਬਚਾਉਣਾ ਜਾਣਾ ਦੁਖਦਾਈ ਅਤੇ ਨਿਰਾਸ਼ਾਜਨਕ ਗੱਲ ਕਹੀ ਹੈ। ਇਸ ਦੇ ਨਾਲ ਹੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਉੱਨੀ ਸੌ ਚੁਰਾਸੀ ਦੀ ਸਿੱਖ ਨਸਲਕੁਸ਼ੀ ਮਾਮਲੇ ਦੇ ਵਿੱਚ ਦੋਸ਼ੀ ਕਾਂਗਰਸੀ ਆਗੂ ਸੱਜਣ ਕੁਮਾਰ ਨੂੰ ਬਰੀ ਕਰਨ ਦੀ ਖਬਰ ਨੇ ਸਮੁੱਚੀ ਕੌਮ ਦੇ ਨਾਲ ਨਾਲ ਦੁਨੀਆ ਭਰ ਦੇ ਇਨਸਾਫ ਪਸੰਦ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਸ ਫੈਸਲੇ ਨੇ ਨਸਲਕੁਸ਼ੀ ਦਾ ਸ਼ਿਕਾਰ ਹੋਏ ਨਿਰਦੋਸ਼ ਸਿੱਖਾਂ ਦੇ ਪਰਿਵਾਰਾਂ ਤੇ ਜ਼ਖਮਾਂ ਤੇ ਲੂਣ ਛਿੜਕਣ ਦਾ ਕੰਮ ਕੀਤਾ ਹੈ। ਮੈਂ ਇਸ ਮਾਮਲੇ ਦੇ ਵਿੱਚ ਜਾਂਚ ਏਜੰਸੀਆਂ ਦੀ ਨਾਕਾਮੀ ਦੀ ਸਖਤ ਨਿੰਦਾ ਕਰਦਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਅਤੇ ਇੱਕ ਸਿੱਖ ਹੋਣ ਦੇ ਨਾਤੇ ਮੈਂ ਸਿੱਖ ਕੌਮ ਨੂੰ ਇਹ ਭਰੋਸਾ ਦਿਵਾਉਣਾ ਕਿ ਅਸੀਂ ਇਸ ਮਾਮਲੇ ਨੂੰ ਇੱਥੇ ਹੀ ਰੁਕਣ ਨਹੀਂ ਦੇਵਾਂਗੇ ਅਤੇ ਉੱਨੀ ਸੌ ਚੁਰਾਸੀ ਦੀ ਸਿੱਖ ਨਸਲਕੁਸ਼ੀ ਦੇ ਪੀੜਤਾਂ ਨੂੰ ਇਨਸਾਫ ਦਿਵਾਉਣ ਲਈ ਆਪਣੀ ਲੜਾਈ ਜਾਰੀ ਰੱਖਾਂਗੇ। ਇਸ ਦੇ ਨਾਲ ਹੀ ਚੁਰਾਸੀ ਪੀੜਤ ਪਰਿਵਾਰ ਜੋ ਰੋਂਦੇ ਕੁਰਲਾਉਂਦੇ ਨਜ਼ਰ ਆਏ, ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਆਪਾਂ ਸੁਣਦੇ ਹਾਂ।
ਇਹ ਜਿਹੜੀ ਸਰਕਾਰ ਗੂੰਗੀ ਬਹਿਰੀ ਸਰਕਾਰ, ਇਹਨਾਂ ਨੇ ਫੈਸਲਾ ਸੁਣਾਇਆ ਹੈ ਕੋਰਟ ਨੇ। ਸੀਬੀਆਈ ਕੋਰਟ ਕਹਿੰਦੇ ਕਿ ਫੈਸਲਾ ਵਧੀਆ ਦਿੰਦੀ ਹੈ। ਸੀਬੀਆਈ ਕੋਰਟ ਨੇ ਜਿਹੜਾ ਫੈਸਲਾ ਸੁਣਾਇਆ, ਬਹੁਤ ਹੀ ਗਲਤ ਸੁਣਾਇਆ ਹੈ। ਇਹ ਦੋਸ਼ੀ ਹੈਗੇ, ਖੂਨੀ ਹੈਗੇ। ਇਹਨਾਂ ਨੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ ਹੈ, ਬਹਿਨ ਬੇਟੀਆਂ ਦੀ ਬੇਅਦਬੀ ਕਰਵਾਈ ਹੈ, ਘਰ ਬਾਰ ਲੁੱਟੇ ਗਏ। ਸਾਡਾ ਅਠਾਰਾਂ ਸਾਲ ਦਾ ਵੀਰਾ ਚਲਾ ਗਿਆ, ਪਿਓ ਚਲਾ ਗਿਆ, ਚਾਚੇ, ਤਾਏ, ਮਾਮਾ, ਮੌਸਾ, ਪੂਰਾ ਟੱਬਰ ਦਾ ਟੱਬਰ ਸਾਡੇ ਘਰ ਦੇ ਦਸ ਜੀ ਗਏ। ਅਸੀਂ ਕਿਵੇਂ ਬਰਦਾਸ਼ਤ ਕਰੀਏ? ਇਹਨਾਂ ਨੇ ਖੂਨੀਆਂ ਨੂੰ ਕਿਵੇਂ ਬਰੀ ਕਰ ਦਿੱਤਾ ਹੈ? ਸਾਡੇ ਨਾਲ ਬਹੁਤ ਹੀ ਬੜਾ ਜ਼ੁਲਮ ਕੀਤਾ ਹੈ। ਇਸ ਕੋਰਟ ਨੇ ਫੈਸਲਾ ਗਲਤ ਸੁਣਾਇਆ ਹੈ।
लेकिन दो एफ I R थी, जनकपुरी का एक मामला था। अ, क्या लगता है कि कोर्ट ने जिस तरीके से पिछले दिसंबर में इस पूरे मामले पर सुनवाई पूरी कर ली थी, क्या लगता है इसके पीछे वजह क्या रही है?
बरी करने वाले का घर नहीं पहुंच पाएगा, इसकी टांग वांग टूट जाएगी अदालत में। इसका देख लो दोबारा।
ਉਹੀ ਤੇ ਪਤਾ ਹੀ ਨਹੀਂ ਲੱਗਿਆ, ਅਸੀਂ ਹਾਲੇ ਕੋਰਟ ਪਹੁੰਚੇ ਹੀ ਨਹੀਂ, ਪਹਿਲਾਂ ਹੀ ਕੋਰਟ ਨੇ ਫੈਸਲਾ ਸੁਣਾ ਦਿੱਤਾ। ਕੋਰਟ ਨੇ ਫੈਸਲਾ ਕਿਵੇਂ ਸੁਣਾਇਆ? ਪਹਿਲਾਂ ਜਦੋਂ ਸਾਡਾ ਵਕੀਲ ਵੀ ਨਹੀਂ ਪਹੁੰਚਿਆ ਹਾਲੇ, ਅਸੀਂ ਵੀ ਨਹੀਂ ਪਹੁੰਚੇ, ਕੋਰਟ ਨੇ ਫੈਸਲਾ ਸੁਣਾ ਕੇ ਉਸ ਖੂਨੀ ਨੂੰ ਬਰੀ ਕਰ ਦਿੱਤਾ। ਕਿਵੇਂ ਬਰੀ ਕਰ ਦਿੱਤਾ? ਕੀ ਸੋਚ ਕੇ ਬਰੀ ਕੀਤਾ ਇਸ ਜੱਜ ਨੇ? ਅਸੀਂ ਸੀਬੀਆਈ ਕੋਰਟ ਜਾਵਾਂਗੇ, ਅੱਗੇ ਹੋਰ ਹਾਈ ਕੋਰਟ ਜਾਵਾਂਗੇ, ਅਸੀਂ ਛੱਡਾਂਗੇ ਨਹੀਂ ਇਸ ਖੂਨੀ ਨੂੰ। ਜਾਂ ਤਾਂ ਉਹਨੂੰ ਫਾਂਸੀ ਦੇ ਦੇਣ, ਸਾਡੇ ਵੀ ਤਾਂ ਮਰ ਗਏ, ਜਾਂ ਤਾਂ ਉਹਨੂੰ ਕੁਦਰਤ ਮਾਰ ਦੇ, ਹੁਣੇ ਹੀ ਟਿਕ ਪੈ ਜਾਏ, ਅਸੀਂ ਬਰਦਾਸ਼ਤ ਕਰ ਲਾਂਗੇ। ਬਾਕੀ ਅਸੀਂ ਇਹ ਖੂਨੀ ਨੂੰ ਬਿਲਕੁਲ ਵੀ ਨਹੀਂ ਬਖਸ਼ਾਂਗੇ। ਇਸ ਨੂੰ ਬਰੀ ਕਰਕੇ ਬਹੁਤ ਹੀ ਬੜਾ ਫੈਸਲਾ ਗਲਤ ਸੁਣਾਇਆ ਹੈ, ਸੁਣਾਇਆ ਹੈ ਗਲਤ। ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਹਾਂ। ਖੂਨੀ ਸਾਡੇ ਅੱਖਾਂ ਦੇ ਸਾਹਮਣੇ ਆਂਦੇ ਨੇ, ਸਾਡੇ ਅੱਖਾਂ ਦੇ ਸਾਹਮਣੇ ਉਹੀ ਲਾਸ਼ਾਂ ਦਾ ਢੇਰ ਆ ਜਾਂਦਾ ਹੈ, ਹੋਈ ਆਵਾਜ਼ ਹੈ, ਬਚਾਓ, ਬਚਾਓ, ਬਚਾਓ। ਅਸੀਂ ਕਿਵੇਂ ਬਰਦਾਸ਼ਤ ਕਰੀਏ? ਸਾਨੂੰ ਬਰਦਾਸ਼ਤ ਨਹੀਂ ਹੁੰਦਾ। ਸਾਡਾ ਟੱਬਰ ਪੂਰਾ ਉਜੜ ਗਿਆ। ਇਕਤਾਲੀ ਸਾਲ ਹੋ ਗਏ, ਅਸੀਂ ਹਾਲੇ ਵੀ ਉਸ ਟੱਬਰ ਨੂੰ ਯਾਦ ਕਰਦੇ ਹਾਂ, ਸਾਡੇ ਨਾਲ ਕਿਵੇਂ ਜ਼ੁਲਮ ਹੋਇਆ ਸੀ। ਇਹ ਫੈਸਲਾ ਬਿਲਕੁਲ ਹੀ ਗਲਤ ਸੁਣਾਇਆ ਹੈ। ਇਸ ਖੂਨੀ ਨੂੰ ਨਾ ਛੱਡਿਆ ਜਾਏ, ਇਹਨੂੰ ਫਾਂਸੀ ਆਣੀ ਚਾਹੀਦੀ ਹੈ।
ये फैसला बिल्कुल गलत है। ये हमारे फेवर में नहीं नहीं गया। ये कहता कि मैंने नहीं, मैंने की ये काम मैंने नहीं किया, तो किसने किया फिर? ये खुद पकड़ के बताए ना, ये किसने ये ये जो इतने सरदार मारे गए हैं, ये किसने मारे हैं? हमारा दोष क्या था? सिखों का क्या दोष था? सिखों ने तो कुर्बानियां दी है, सिखों ने तो अपना पूरा पूरा वंश मार दिया है। इसलिए कि हम तो कोर्ट तक आगे भी जाएंगे, आगे न्याय न्याय मांगेंगे कि हमें न्याय मिलना चाहिए। नहीं मिलेगा तो हम आगे भी अपने हाई कोर्ट जाएंगे, जाके उनसे गुहार लगाएंगे कि हमारी सुनवाई की जाए। उसे मारने वाला कौन था? सज्जन कुमार नहीं है, टाइटलर नहीं है, तो कौन है? कोई तो होगा ना। तो वो सरकार पकड़े उसको। ये क्या कुर्सियों में बैठे हैं जो करोड़ों रुपया ले रहे हैं? ये किस लिए ले रहे हैं? ये इंसाफ के लिए ले रहे हैं ना। ये कोई इंसाफ नहीं है। ये झूठी अदालत है, ये झूठे पुलिस वाले हैं, ये झूठा ही सरकार है।
ਅਸੀਂ ਇਹੀ ਕਹਿਣਾ ਚਾਹੁੰਦੇ ਨਹੀਂ, ਇਹ ਜਿਹੜੇ ਗਵਰਨਮੈਂਟ ਹੈ, ਇਹਨੇ ਜੇ ਫੈਸਲਾ ਲਿੱਤਾ ਹੈ, ਕਿਸ ਕਰਕੇ ਲਿੱਤਾ ਹੈ? ਸਾਡੇ ਵਾਲੇ ਆਏ ਨਹੀਂ, ਜਿਹੜੇ ਆਗੂ ਹੈਗੇ ਅਸੀਂ ਆਏ ਨਹੀਂ, ਜਿਹੜੇ ਜਿਹੜੇ ਗੁਰਦੁਆਰੇ ਕਮੇਟੀ ਵਾਲੇ ਵੀ ਨਹੀਂ ਆਏ। ਇਹਨਾਂ ਨੇ ਫੈਸਲਾ ਜੇ ਲਿੱਤਾ, ਕਿਸ ਕਰਕੇ ਲਿੱਤਾ ਹੈ? ਦਸ ਵਜੇ ਦਾ ਟਾਈਮ ਸੀ, ਉਹਨਾਂ ਨੇ ਪਹਿਲੇ ਹੀ ਫੈਸਲਾ ਲਿੱਤਾ। ਆਖਰ ਚੱਕਰ ਕੀ ਹੈ? ਵਜ੍ਹਾ ਕੀ ਹੈ? ਅਸੀਂ ਚਾਲੀ ਇਕਤਾਲੀ ਸਾਲ ਹੋ ਗਏ ਆਂਦੇ ਆਂਦੇ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਅਸੀਂ ਸੋਚ ਰਹੇ ਸੀ ਕਿ ਸਾਨੂੰ ਇਨਸਾਫ ਮਿਲੇ। ਨਾ ਅਸੀਂ ਗਰਮੀ ਦੇਖਦੇ ਸੀ, ਨਾ ਸਰਦੀ ਦੇਖਦੇ ਸੀ, ਹਰ ਵੇਲੇ ਦੇਖਦੇ ਸੀ।
ਜੇ ਸਾਨੂੰ ਇਨਸਾਫ ਕਿਉਂ ਨਹੀਂ ਮਿਲਿਆ ਗਿਆ? ਇਹ ਅੰਧੀ ਬੇਰੀ ਸਰਕਾਰ ਹੋ ਗਈ ਹੈ। ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਅਸੀਂ ਕਹਿੰਦੇ ਫਿਰ ਸੱਜਣ ਕੁਮਾਰ ਨੂੰ ਵਾਪਸ ਜੇਲ੍ਹ ਵਿੱਚ ਜਾਣਾ ਚਾਹੀਦਾ ਹੈ। ਸਾਨੂੰ ਆਤਮਾ ਤਾਂ ਹੀ ਠੰਡੀ ਹੋਏਗੀ, ਏਦਾਂ ਨਹੀਂ ਹੋਏਗੀ। ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਦਿੱਤਾ ਜਾਏ। ਗਵਰਨਮੈਂਟ ਨੂੰ, ਹਾਈ ਕੋਰਟ ਨੂੰ ਅਪੀਲ ਕਰਦੇ ਹੈਗੇ ਕਿ ਸਾਨੂੰ ਇਨਸਾਫ ਦਿੱਤਾ ਜਾਏ। ਅਸੀਂ ਨਹੀਂ ਜੀ ਨਹੀਂ ਸਕਦੇ, ਸਾਨੂੰ ਇਨਸਾਫ ਮਿਲੇਗਾ। ਸਾਡਾ ਪਰਿਵਾਰ ਸਾਰਾ ਉਜੜ ਗਿਆ, ਅੱਖਾਂ ਦੇ ਸਾਹਮਣੇ ਮਾਰਿਆ ਗਿਆ ਹੈ। ਅਸੀਂ ਇਹ ਕਿਸ ਕਰਕੇ ਕਹਿ ਰਹੇ ਹਾਂ, ਜੇ ਇਸ ਦੋਸ਼ੀ ਨਹੀਂ ਸੀ ਤੇ ਇਹਨੂੰ ਕਿਉਂ ਜੇਲ੍ਹ ਵਿੱਚ ਰੱਖਿਆ ਗਿਆ? ਕਿਉਂ ਜੇਲ੍ਹ ਵਿੱਚ ਰੱਖਿਆ ਗਿਆ? ਅਠਾਰਾਂ ਕੇਸ ਇਸ ਦੇ ਉੱਤੇ ਚੜੇ ਹੋਏ, ਲੱਗੇ ਹੋਏ ਨੇ। ਕਿਉਂ ਅਠਾਰਾਂ ਸਾਲ ਤੋਂ, ਕਿੰਨੇ ਸਾਲ, ਬਿਆਲੀ ਸਾਲ ਤੋਂ ਕਿਉਂ ਬੰਦ ਹੈ? ਇਹ ਕਹਿੰਦੇ ਬੇਗੁਨਾਹ ਹੈ, ਬੇਗੁਨਾਹ ਆ ਜਾਏਗਾ। ਅਸੀਂ ਚਾਹੁੰਦੇ ਕਿ ਇਹਨਾਂ ਨੂੰ ਇੰਨੀ ਵੱਡੀ ਸਜ਼ਾ ਦਿੱਤੀ ਜਾਏ। ਸਤਿਗੁਰੂ ਨਾਲ ਅਰਦਾਸ ਕਰਾਂਗੇ, ਇਹਨੂੰ ਹਾਰਟ ਅਟੈਕ ਕਿੱਦਾਂ ਪਏ, ਉੱਥੇ ਇੱਥੇ ਹੀ ਖਤਮ ਹੋ ਜਾਏ।
ਫੈਸਲਾ ਜਿਹੜਾ ਹੋਇਆ ਬਹੁਤ ਗਲਤ ਹੋਇਆ ਹੈਗਾ, ਅੱਛਾ ਨਹੀਂ ਹੋਇਆ ਫੈਸਲਾ, ਬਹੁਤ ਗਲਤ ਹੋਇਆ। ਉਹਨੂੰ ਫਾਂਸੀ ਕਿਉਂ ਨਹੀਂ ਲਗਾਈ? ਇਹਦੇ ਕੋਲ ਇਹਦੇ ਚੰਗਾ ਤੇ ਫਾਂਸੀ ਲਗਾ ਦਿੰਦੇ ਤੇ ਅਸੀਂ ਰੋ ਦਿੰਦੇ ਬਈ ਆ ਵੀ ਹੁਣ ਸ਼ਾਂ- ਸ਼ਾਂਤੀ ਹੋ ਗਈ ਬਈ ਮਰ ਗਿਆ ਸੱਜਣ ਕੁਮਾਰ। ਉਹ ਮਰਿਆ ਵੀ ਨਹੀਂ ਤੇ ਉਹਨੂੰ ਪ- ਸਜ- ਅਮ, ਇਹ ਕਰ ਦਿੱਤਾ, ਬਰੀ ਕਰ ਦਿੱਤਾ ਉਹਨੂੰ ਹੈ। ਕਿੰਨਾ ਗਲਤ ਹੈਗਾ ਕਿ ਅਸੀਂ ਉਨਤਾਲੀ ਸਾਲ ਹੋ ਗਏ ਰ- ਆ ਰਹੇ ਹਾਂ ਹਰ ਇੱਕ ਤਾਰੀਖ ਤੇ, ਤੇ ਉਹਨਾਂ ਨੂੰ ਨਹੀਂ ਆ ਰਿਹਾ ਕਿ ਬੀਬੀਆਂ ਇਹ ਕਿਉਂ ਆ ਰਹੀ ਹੈਗੀਆਂ। ਅਸੀਂ ਆਪਣਾ ਇਨਸਾਫ ਲੈਣ ਵਾਸਤੇ ਆਂਦੇ ਹਾਂ ਕੋਰਟ ਵਿੱਚ, ਐਵੇਂ ਨਹੀਂ ਆਂਦੇ ਕਿ ਆਪਣਾ ਇਨਸਾਫ ਮੰਗਦੇ ਹਾਂ ਕੋਰਟ ਕੋਲੋਂ ਕਿ ਸਾਨੂੰ ਕੋਰਟ ਇਨਸਾਫ ਦੇਗੀ। ਸਾਨੂੰ ਇਨਸਾਫ ਨਹੀਂ ਦਿੰਦਾ। ਸਾਡੇ ਜਿ- ਜਿਸ ਤਰ੍ਹਾਂ ਬੰਦੇ ਸਾਡੇ ਮਾਰੇ ਗਏ, ਕੁੱਤੇ ਬਿੱਲੇ ਮਾਰੇ ਗਏ, ਐਵੇਂ ਹੀ ਕਰ ਦਿੱਤਾ ਸਾਨੂੰ ਤੇ ਉਹਨਾਂ ਨੇ। ਇਹ ਜਿਹੜਾ ਸਰਕਾਰ ਨੇ ਕੀਤਾ ਬਹੁਤ ਗਲਤ ਕੀਤਾ ਸਾਡੇ ਨਾਲ, ਬਹੁਤ ਗਲਤ ਕੀਤਾ ਹੈਗਾ।